ਚੀਫ ਜਸਟਿਸ ਆਫ ਇੰਡੀਆ ਦੇ ਵਜੋਂ ਸਹੁੰ ਚੁੱਕੀ ਸੰਜੀਵ ਖੰਨਾ, ਉਹਨਾਂ ਦਾ ਪੁਸ਼ਤੈਨੀ ਘਰ ਆ। ਦਹਾਕੇ ਪਹਿਲਾਂ ਇਹ ਘਰ ਉਹ ਵੇਚ ਗਏ ਸਨ, ਪਰ ਉਹਨਾਂ ਨੇ ਅੱਜ ਇਹ ਸਹੁੰ ਖਾਣ ਤੋਂ ਬਾਅਦ ਜ਼ਿਕਰ ਕੀਤਾ ਕਿ ਮੈਂ ਆਪਣਾ ਪੁਸ਼ਤੈਨੀ ਘਰ ਦੇਖਣਾ ਚਾਹੁੰਦਾ ਹਾਂ।
ਤੇ ਇਸ ਤੋਂ ਪਹਿਲਾਂ ਇਸੇ ਬਿਲਡਿੰਗ ਦੇ ਵਿੱਚ ਮਿਨਰਵਾ ਕਾਲਜ ਹੁੰਦਾ ਸੀ ਤੇ ਪੁਰਾਣੀ ਬਿਲਡਿੰਗ ਹੁੰਦੀ ਸੀ, ਪੁਰਾਣੀਆਂ ਇੱਟਾਂ ਲੱਗੀਆਂ ਹੁੰਦੀਆਂ ਸੀ। ਤੇ ਹੁਣ ਉਸ ਤੋਂ ਬਾਅਦ ਇਹ ਬਿਲਡਿੰਗ ਜਿਹੜੀ ਇਹਨਾਂ ਨੇ ਵੇਚੀ, ਤੇ ਵੇਚੀ ਇਹਨਾਂ ਨੇ ਸਤਪਾਲ ਮੋਹਨ ਲਾਲ ਨੂੰ ਵੇਚੀ ਇਹਨਾਂ ਨੇ। ਤੇ ਉਹ ਬਿਲਡਿੰਗ ਜਿਹੜੀ ਹੁਣ ਇਸ ਵੇਲੇ ਉਹਨਾਂ ਨੇ ਮਾਰਕੀਟ ਬਣਾਈ ਇਸ ਬਿਲਡਿੰਗ 'ਚ, ਤੇ ਇਹ ਸਤਪਾਲ ਤੇ ਮੋਹਨ ਲਾਲ ਦੀ ਬਿਲਡਿੰਗ ਹੈ।
ਚੀਫ ਜਸਟਿਸ ਆਫ ਇੰਡੀਆ, ਜਿਨ੍ਹਾਂ ਨੇ ਅੱਜ ਚੀਫ ਜਸਟਿਸ ਆਫ ਇੰਡੀਆ ਦੇ ਵਜੋਂ ਸਹੁੰ ਚੁੱਕੀ ਹੈ ਸੰਜੀਵ ਖੰਨਾ, ਉਹਨਾਂ ਦਾ ਜਿਹੜਾ ਪੁਸ਼ਤੈਨੀ ਘਰ ਸੀਗਾ, ਉਹਨਾਂ ਨੇ ਇੱਕ ਜ਼ਿਕਰ ਕੀਤਾ ਕਿ ਮੈਂ ਆਪਣਾ ਪੁਸ਼ਤੈਨੀ ਘਰ ਜੋ ਅੰਮ੍ਰਿਤਸਰ ਦੇ ਵਿੱਚ ਸੀ, ਉਸ ਨੂੰ ਦੇਖਣਾ ਚਾਹੁੰਦਾ ਹਾਂ। ਔਰ ਅੱਜ ਤੁਹਾਨੂੰ ਉਸੇ ਥਾਂ ਤੇ ਲੈ ਕੇ ਆਏ ਹਾਂ। ਫਿਲਹਾਲ ਇਸ ਥਾਂ ਦਾ ਨਾਂ ਕਟਰਾ ਸ਼ੇਰ ਸਿੰਘ ਹੈ ਔਰ ਅੱਜ ਕੱਲ ਇਹ ਦਵਾਈਆਂ ਦੀ ਮਾਰਕੀਟ ਹੈ, ਹੋਲਸੇਲ ਮਾਰਕੀਟ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦਈਏ, ਇਹ ਮਹਾਜਨ ਮਾਰਕੀਟ ਜੋ ਨਾਂ ਤੋਂ ਬਣੀ ਹੋਈ ਹੈ। ਇਹ ਉਹ ਸੀਜੇਆਈ ਜਿਨ੍ਹਾਂ ਨੇ ਚੀਫ ਜਸਟਿਸ ਆਫ ਇੰਡੀਆ ਦੇ ਵਜੋਂ ਸਹੁੰ ਚੁੱਕੀ ਸੰਜੀਵ ਖੰਨਾ, ਉਹਨਾਂ ਦਾ ਪੁਸ਼ਤੈਨੀ ਘਰ ਆ। ਕਈ ਦਹਾਕੇ ਪਹਿਲਾਂ ਇਹ ਘਰ ਉਹ ਵੇਚ ਗਏ ਸਨ, ਪਰ ਉਹਨਾਂ ਨੇ ਅੱਜ ਇਹ ਸਹੁੰ ਖਾਣ ਤੋਂ ਬਾਅਦ ਜ਼ਿਕਰ ਕੀਤਾ ਕਿ ਮੈਂ ਆਪਣਾ ਪੁਸ਼ਤੈਨੀ ਘਰ ਦੇਖਣਾ ਚਾਹੁੰਦਾ ਹਾਂ। ਔਰ ਆਸ-ਪਾਸ ਦੇ ਲੋਕਾਂ ਨਾਲ ਵੀ ਜ਼ਰੂਰ ਗੱਲਬਾਤ ਕਰਦੇ ਹਾਂ ਜਿਹੜੇ ਇੱਥੇ ਰਹਿ ਰਹੇ ਨੇ ਔਰ ਉਹਨਾਂ ਦਾ ਇਸ ਬਾਬਤ ਕੀ ਕਹਿਣਾ ਹੈ। ਔਰ ਇਹ ਕਰੀਏ ਤਾਂ ਜਸਟਿਸ ਸੰਜੀਵ ਖੰਨਾ ਨੇ ਸੋਮਵਾਰ ਨੂੰ ਦੇਸ਼ ਦੇ 51ਵੇਂ ਚੀਫ ਜਸਟਿਸ ਵਜੋਂ ਸਹੁੰ ਚੁੱਕੀ ਹੈ। ਚੀਫ ਜਸਟਿਸ ਬਣਦੇ ਉਹਨਾਂ ਨੇ ਨਿੱਜੀ ਜ਼ਿੰਦਗੀ ਨਾਲ ਜੁੜੀਆਂ ਇੱਕ ਅਹਿਮ ਗੱਲਾਂ ਵੀ ਸਾਹਮਣੇ ਰੱਖੀਆਂ ਸਨ, ਜਿਸ ਵਿੱਚ ਇਹ ਗੱਲ ਸਾਹਮਣੇ ਆਈ ਕਿ ਉਹ ਪੰਜਾਬ ਦੇ ਅੰਮ੍ਰਿਤਸਰ ਵਿੱਚ ਆਪਣੇ ਜੱਦੀ ਘਰ ਦੀ ਭਾਲ ਕਰ ਰਹੇ। ਉਸ ਘਰ ਦੇ ਉਹਨਾਂ ਦਾਦਾ ਜੀ ਨੇ ਬਣਾਇਆ ਸੀ। ਜਦੋਂ ਵੀ ਉਹ ਇਸ ਘਰ ਦੀ ਭਾਲ 'ਚ ਅੰਮ੍ਰਿਤਸਰ ਆਉਂਦੇ ਆ ਤਾਂ ਉਹ ਕਟਰਾ ਸ਼ੇਰ ਸਿੰਘ ਇਲਾਕੇ ਵਿੱਚ ਜ਼ਰੂਰ ਜਾਂਦੇ ਨੇ। ਸੋ ਕਟਰਾ ਸ਼ੇਰ ਸਿੰਘ ਇਲਾਕਾ ਹੁਣ ਇਸ ਵੇਲੇ ਪੂਰਾ ਮਸ਼ਹੂਰ ਹੈ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਸੰਜੀਵ ਖੰਨਾ ਜੀ, ਜਿਹਨਾਂ ਦਾ ਪੁਸ਼ਤੈਨੀ ਘਰ ਰਿਹਾ ਹੈ, ਤਾਂ ਇਹ ਉਸ ਬਾਰੇ ਕੀ ਜਾਣਕਾਰੀ ਹੈ ਫਿਲਹਾਲ?
ਸਰ, ਇਹ ਜਿਹੜਾ ਬਿਲਡਿੰਗ ਹੈ, ਇਹ ਬਹੁਤ ਪੁਰਾਣੀ ਹੈ। ਅਸੀਂ ਛੋਟੇ ਹੁੰਦੇ ਵੀ ਵੇਖਦੇ ਰਹੇ ਹਾਂ ਤੇ ਸਾਨੂੰ ਉਦੋਂ ਦੱਸਦੇ ਹੁੰਦੇ ਸੀ ਕਿ ਇਹਨਾਂ ਦੇ ਜਿਹੜੇ ਆ ਨਾ ਵੱਡੇ ਜਿਹੜੇ ਆ, ਉਹ ਦਿੱਲੀ ਹੁੰਦੇ ਨੇ। ਤੇ ਇਸ ਤੋਂ ਪਹਿਲਾਂ ਇਸੇ ਬਿਲਡਿੰਗ ਦੇ ਵਿੱਚ ਮਿਨਰਵਾ ਕਾਲਜ ਹੁੰਦਾ ਸੀ ਤੇ ਪੁਰਾਣੀ ਬਿਲਡਿੰਗ ਹੁੰਦੀ ਸੀ, ਪੁਰਾਣੀਆਂ ਇੱਟਾਂ ਲੱਗੀਆਂ ਹੁੰਦੀਆਂ ਸੀ। ਤੇ ਹੁਣ ਉਸ ਤੋਂ ਬਾਅਦ ਇਹ ਬਿਲਡਿੰਗ ਜਿਹੜੀ ਇਹਨਾਂ ਨੇ ਵੇਚੀ, ਤੇ ਵੇਚੀ ਇਹਨਾਂ ਨੇ ਸਤਪਾਲ ਮੋਹਨ ਲਾਲ ਨੂੰ ਵੇਚੀ ਇਹਨਾਂ ਨੇ। ਤੇ ਉਹ ਬਿਲਡਿੰਗ ਜਿਹੜੀ ਹੁਣ ਇਸ ਵੇਲੇ ਉਹਨਾਂ ਨੇ ਮਾਰਕੀਟ ਬਣਾਈ ਇਸ ਬਿਲਡਿੰਗ 'ਚ, ਤੇ ਇਹ ਸਤਪਾਲ ਤੇ ਮੋਹਨ ਲਾਲ ਦੀ ਬਿਲਡਿੰਗ ਹੈ ਇਸ ਵੇਲੇ।
ਤੁਸੀਂ ਵੀ ਕਿਰਾਏ ਤੇ ਹੋ ਫਿਲਹਾਲ?
ਹਾਂਜੀ, ਹਾਂਜੀ, ਮੈਂ ਕਿਰਾਏ ਤੇ ਹੀ ਹੈਗਾ ਜੀ ਇਸ ਦੁਕਾਨ ਮੈਂ ਨੀਅਰ ਅਬਾਊਟ ਕੋਈ 35 ਜਾਂ 40 ਸਾਲ ਤੋਂ ਨੀਅਰ ਅਬਾਊਟ ਇੱਥੇ ਕਿਰਾਏ ਤੇ ਹੈਗਾ।
ਸਮੇਂ ਤੋਂ? ਇਹ ਜਾਣਕਾਰੀ ਹੈ ਕਿ ਕਦੋਂ ਉਹਨਾਂ ਨੇ ਇਹ ਘਰ ਵੇਚਿਆ ਸੀਗਾ, ਕਿੰਨੇ ਸਮੇਂ ਹੋ ਗਏ?
ਸਰ, ਇਹ ਸਾਡੇ ਹੋਸ਼ 'ਚ ਹੀ ਵੇਚਿਆ ਉਹਨਾਂ ਨੇ। ਨੀਅਰ ਅਬਾਊਟ ਕੋਈ 70 ਦੇ ਲਗਭਗ, ਸੰਨ 1970 ਦੇ ਲਗਭਗ ਜਿਹੜਾ ਨਾ ਇਹ ਬਿਲਡਿੰਗ ਵੇਚੀ ਉਹਨਾਂ ਨੇ।
ਸੋ ਸੰਜੀਵ ਖੰਨਾ ਜੀ ਆਏ ਕਦੀ ਅੰਮ੍ਰਿਤਸਰ, ਮਿਲੇ ਤੁਹਾਨੂੰ ਕਦੀ, ਇਦਾਂ ਮੇਲ ਹੋਇਆ ਕਦੀ?
ਸਰ ਨਹੀਂ, ਨਾ ਉਹਨਾਂ ਦਾ ਸਾਨੂੰ ਜਾਣਕਾਰੀ ਤੇ ਨਾ ਹੀ ਸ਼ਾਇਦ ਉਹ ਸਾਨੂੰ ਜਾਣਦੇ ਨੇ। ਹੋ ਸਕਦਾ ਹੁਣ ਉਹਨਾਂ ਨੂੰ ਆਪਣੀ ਸ਼ਾਇਦ ਬਿਲਡਿੰਗ ਦੇਖਣ ਆਉਣ ਤੇ ਫਿਰ ਸਾਡੇ ਨਾਲ ਉਹਨਾਂ ਦੀ ਮੁਲਾਕਾਤ
ਤੇ ਇਸ ਮਾਧਿਅਮ ਤੋਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਹੁਣ ਭਾਰਤ ਦੇ ਚੀਫ ਜਸਟਿਸ ਬਣੇ ਆ, ਡੇਲੀ ਪੋਸਟ ਦੀ ਇਸ ਟੀਮ ਨੇ ਘਰ ਦੀ ਤਸਵੀਰਾਂ ਦਿਖਾਈਆਂ ਨੇ।
ਸਰ, ਸਾਨੂੰ ਇਸ ਗੱਲ ਦਾ ਫਖਰ ਹੈ ਕਿ ਅਸੀਂ ਜਿਸ ਬਿਲਡਿੰਗ 'ਚ ਬੈਠੇ ਹਾਂ, ਇਸ ਬਿਲਡਿੰਗ ਦੇ ਜਿਹੜੇ ਵੱਡੇ ਤੇ ਛੋਟੇ ਜਿੰਨੇ ਵੀ ਸੀ, ਸਾਰੇ ਨੀਅਰ ਅਬਾਊਟ ਵੱਡੇ ਜੱਜ ਹੀ ਰਹੇ ਨੇ ਔਰ ਸਾਨੂੰ ਇਸ ਗੱਲ ਦੀ ਆਪਣੀ ਬੜੀ ਖੁਸ਼ੀ ਹੈ ਕਿ ਸਾਡੇ ਸ਼ਹਿਰ ਦੇ ਜਿਹੜੇ ਆ, ਸਾਡੇ ਸ਼ਹਿਰ ਦਾ ਤੇ ਸਾਡੇ ਅੰਮ੍ਰਿਤਸਰ ਦੇ ਕਟਰਾ ਸ਼ੇਰ ਸਿੰਘ ਦਾ ਨਾਮ ਬਣਿਆ। ਉਹਨਾਂ ਨੇ ਸਾਨੂੰ ਅਜੇ ਤੱਕ ਆਪਣੇ ਕਟਰਾ ਸ਼ੇਰ ਸਿੰਘ ਨੂੰ ਯਾਦ ਰੱਖਿਆ।
ਸੋ ਇਹ ਸਾਰੀ ਜਿਹੜੀ ਬਿਲਡਿੰਗ, ਵੱਡੀ ਬਿਲਡਿੰਗ ਹੈ, ਸਾਰਾ ਘਰ ਸੀਗਾ ਇੱਕ?
ਇਹ ਬਿਲਕੁਲ ਪੂਰੀ ਬਿਲਡਿੰਗ ਸੀ ਜੀ। ਇਹ ਨੀਅਰ ਇੱਥੇ ਜੈਨ ਤੋਂ ਲੈ ਕੇ ਇਹ ਨਾਲ ਦੀ ਮੇਰੀ ਦੁਕਾਨ ਹੈ, ਇਹ ਪੂਰੀ ਬਿਲਡਿੰਗ ਉਹਨਾਂ ਦੀ ਹੁੰਦੀ ਸੀ। ਇਹ ਪਿੱਛੇ ਸਾਰਾ ਤਬੇਲਾ ਹੁੰਦਾ ਸੀ। ਇੱਥੇ ਵੱਡਾ ਜਿਹਾ ਗੇਟ ਹੁੰਦਾ ਸੀ ਇੱਕ, ਵੱਡੇ ਜਿਹੇ ਗੇਟ ਦੇ ਮਗਰ ਤਬੇਲਾ ਹੁੰਦਾ ਸੀ। ਇੱਥੇ ਆਪਣੇ ਦਇਆ ਸਿੰਘ ਸੋਢੀ ਜੀ ਮਿਊਨਿਸਪਲ ਕਮਿਸ਼ਨਰ ਰਹੇ ਨੇ ਔਰ ਉਹ ਫਿਰ ਉਸ ਤੋਂ ਬਾਅਦ ਉਹ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਮੈਂਬਰ ਪਾਰਲੀਮੈਂਟ ਵੀ ਰਹੇ ਨੇ ਤੇ ਉਹ ਵੀ ਐਸੇ ਬਿਲਡਿੰਗ 'ਚ ਹੀ ਰਹਿੰਦੇ ਰਹੇ ਨੇ। ਹਾਂਜੀ, ਤੇ ਹੁਣ ਉਸ ਤੋਂ ਬਾਅਦ ਉਹਨਾਂ ਨੇ ਦਇਆ ਸਿੰਘ ਸੋਢੀ ਉਹਨਾਂ ਦੀ ਬਿਲਡਿੰਗ ਬੈਕ ਸਾਈਡ ਤੇ ਸਾਡੇ ਬਣੀ ਹੈ ਪਿਛਲੇ ਬਾਜ਼ਾਰ 'ਚ, ਪਰ ਹੁਣ ਉਹ ਵੀ ਨਹੀਂ ਹੈ, ਉਹਨਾਂ ਦੇ ਸ਼ਾਇਦ ਅੱਗੋਂ ਬੱਚੇ ਹੀ ਹੋਣਗੇ।
ਫਿਲਹਾਲ ਫਖਰ ਮਹਿਸੂਸ ਹੋ ਰਿਹਾ ਕਿ ਉਸ
ਜੀ, ਬਹੁਤ ਵਧੀਆ ਗੱਲ ਹੈ ਜੀ। ਸਾਨੂੰ ਇਸ ਤੋਂ ਉੱਪਰ ਕੀ ਮਾਣ ਹੋ ਸਕਦਾ ਹੈ?
ਸੋ ਇਹ ਐਜ਼ it is ਬਣੀ ਹੋਈ ਹੈ ਕਿ ਕੁਝ ਬਦਲਾਅ ਹੋਏ ਬਿਲਡਿੰਗ?
ਸਰ, ਬੜਾ ਬਦਲਾਅ ਹੋਇਆ। ਜਿਹੜੀ ਪਹਿਲੀ ਸੀ, ਸਾਰੀ ਤੋੜ ਭੰਨ ਕਰਕੇ ਸਾਰੀ ਇਹ ਮਾਰਕੀਟ ਬਣੀ ਹੈ। ਪਹਿਲੇ ਇੱਕ ਬਿਲਡਿੰਗ ਸੀ, ਇੱਕ ਢਾਂਚਾ, ਯਾਨੀ ਕਿ ਪੂਰੇ ਤਬੇਲਿਆਂ ਦਾ, ਜਿੱਦਾਂ ਪੁਰਾਣੀਆਂ ਬਿਲਡਿੰਗਾਂ ਬਣਦੀਆਂ ਸੀ ਨਾ, ਪੁਰਾਣੀਆਂ ਹੁੰਦੀਆਂ ਸੀ ਨਾਨਕਸ਼ਾਹੀ ਇੱਟਾਂ ਦੀਆਂ, ਪਹਿਲਾਂ ਬਿਲਡਿੰਗ ਉਦੋਂ ਦੀ ਸੀ, ਉਦਾਂ ਦੀ ਸੀ। ਤੇ ਹੁਣ ਫਰੈਸ਼ ਬਣੀ ਹੋਈ ਹੈ ਨਵੀਂ।
ਸੋ ਜਿਵੇਂ ਹੁਣ ਇਸ ਬਿਲਡਿੰਗ 'ਚ ਹੀ ਬੈਠੇ ਜਿਹੜੇ ਕਿਰਾਏਦਾਰ ਨੇ, ਜੋ ਕਈ ਸਮੇਂ ਤੋਂ ਆਪਣਾ ਇਹ ਦੁਕਾਨਦਾਰੀ ਕਰ ਰਹੇ ਨੇ, ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹ ਸੰਜੀਵ ਖੰਨਾ ਜਿਹੜੇ ਚੀਫ ਜਸਟਿਸ ਆਫ ਇੰਡੀਆ ਬਣੇ ਨੇ, ਉਹ ਇੱਥੇ ਰਹਿੰਦੇ ਰਹੇ ਆ, ਸੋ ਉਹਨਾਂ ਵਾਸਤੇ ਵੀ ਇਹ ਮਾਣ ਦੀ ਗੱਲ ਹੈ। ਔਰ ਬਾਕੀ ਹੋਰ ਜਿਹੜੇ ਆਸ-ਪਾਸ ਦੇ ਲੋਕ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। Sir, Sanjeev Khanna ji chief justice of India ਬਣੇ ਆ, ਫਿਲਹਾਲ ਤੇ ਖੁਸ਼ੀ ਦੀ ਗੱਲ ਹੈ ਕਿਉਂਕਿ ਇਸੇ ਇਲਾਕੇ 'ਚ ਉਹਨਾਂ ਨੇ ਕਿਹਾ ਕਿ ਮੇਰਾ ਜੱਦੀ ਘਰ ਰਿਹਾ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਕਿਉਂਕਿ ਜੰਮਣ ਪਲਣ ਇੱਥੇ ਰਹੇ ਨੇ ਸਾਰੀ ਉਮਰ ਤੇ ਬਹੁਤ ਵਧੀਆ ਰਿਹਾ। ਸਗੋਂ ਸਾਨੂੰ ਤਾਂ ਆਪ ਖੁਸ਼ੀ ਹੈ ਕਿ ਇਹ ਚੀਫ ਗੈਸਟ ਬਣੇ ਨੇ, ਠੀਕ ਹੈ ਨਾ? ਅਸੀਂ ਤੇ ਵਧਾਈ ਦੇ ਪਾਤਰ, ਇਹਨਾਂ ਨੂੰ ਵਧਾਈ ਦੇਣੀ ਚਾਹੁੰਦੇ ਹਾਂ ਅਸੀਂ। ਸਾਨੂੰ ਤਾਂ ਖੁਸ਼ੀ ਹੈ।
ਮਿਲਣ ਦੀ ਇੱਛਾ ਰਹੇਗੀ ਕਿ ਜਦੋਂ
ਬਿਲਕੁਲ ਰਹੇਗੀ, ਸੱਤ ਵਚਨ ਆ ਜੀ ਅਸੀਂ, ਕਿਉਂਕਿ ਸਾਡਾ ਵੀ ਬਚਪਨਾ ਇੱਥੇ ਲੰਘਿਆ। ਅਸੀਂ ਤੇ ਆਪ ਕਹਿੰਦੇ ਹਾਂ ਸਾਨੂੰ ਆ ਕੇ ਮਿਲਣ। ਸਾਨੂੰ ਖੁਸ਼ੀ ਹੈ ਕਿ ਸਾਡੇ ਵੱਡੇ ਭਰਾ ਤਰੱਕੀ ਕਰਨ, ਮਹਾਰਾਜ ਦੀ ਮਿਹਰ ਹੋਵੇ, ਹਨਾ? ਇਹੋ ਚੀਜ਼ਾਂ ਹੁੰਦੀਆਂ ਨੇ।
ਸਰ, ਜਦੋਂ ਹੁਣ ਹਰਮੰਦਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਹਰ ਕੋਈ ਆ ਕੇ ਸੀਸ ਨਵਾਉਂਦਾ ਹੈ। ਹੁਣ ਚੀਫ ਜਸਟਿਸ ਬਣੇ ਨੇ, ਇੰਨੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਉਹ ਦਰਬਾਰ ਸਾਹਿਬ ਤੇ ਪੱਕਾ ਆਉਣਗੇ। ਉਹ ਦਰਬਾਰ ਸਾਹਿਬ ਆਉਣਗੇ, ਤੁਸੀਂ ਉਹਨਾਂ ਨੂੰ ਮਿਲਣ ਜਾਓਗੇ ਸਾਰੇ ਜੀ?
ਸਰ, ਅਗਰ ਦੇਖੋ, ਇੰਨੀ ਭੀੜ ਭੜੱਕੇ 'ਚ ਉਹਨਾਂ ਨੇ ਜਦੋਂ ਜਾਣਾ ਤੇ ਮੁਲਾਕਾਤ ਤੇ ਕਿਸੇ ਨਾਲ ਹੋਣ ਨਹੀਂ ਦੇਣੀ ਇਹਨਾਂ ਨੇ, ਜਿਹੜੇ ਇਹਨਾਂ ਦੇ ਆਲੇ ਦੁਆਲੇ।
ਦਿਲੋਂ ਜਾਓਗੇ ਤੇ ਕੀ ਪਤਾ ਹੋ ਜੇ।
ਅਗਰ ਮਹਾਰਾਜ ਨੇ ਚਾਹਿਆ ਤੇ ਜ਼ਰੂਰ ਮਿਲਾਂਗੇ ਜੀ, ਕਿਉਂ ਨਹੀਂ ਮਿਲਾਂਗੇ? ਅਗਰ ਸਾਡੇ ਕੋਲ ਆਉਣਗੇ ਤੇ ਅਸੀਂ ਜ਼ਰੂਰ ਮਿਲਾਂਗੇ ਉਹਨਾਂ ਨੂੰ।
ਦੇਖੋ, ਸਭ ਤੋਂ ਵੱਡਾ ਗੁਰੂ ਦਾ ਘਰ ਹੈ, ਸਭ ਤੋਂ ਵੱਡਾ ਗੁਰੂ ਰਾਮਦਾਸ ਦੀ ਨਗਰੀ ਹੈ, ਸਭ ਕੁਝ ਇੱਥੇ ਹੀ ਹੈ, ਸਭ ਕੁਝ ਮਿਲਿਆ ਇੱਥੋਂ ਗੁਰੂ ਮਹਾਰਾਜ ਦੀ ਕਿਰਪਾ ਨਾਲ, ਠੀਕ ਹੈ ਨਾ? ਤੇ ਅਸੀਂ ਤੇ ਇਹ ਕਹਿੰਦੇ ਆ, ਪ੍ਰਮਾਤਮਾ ਦੇ ਘਰ ਆਓ, ਸਜਦਾ ਸਲਾਮ ਕਰੋ, ਕਿਉਂਕਿ ਪੁਰਾਣੀਆਂ ਬਚਪਨ ਦੀਆਂ ਜਿਹੜੀਆਂ ਯਾਦਾਂ ਹੁੰਦੀਆਂ ਨੇ, ਇਹ ਤੇ ਤਾਜ਼ੀਆਂ ਕਰਨ, ਹਾਂ ਵੀ ਅਸੀਂ ਇੱਥੇ ਆ ਜੰਮੇ ਪਲੇ ਆ, ਇੱਥੇ ਆ ਕੇ ਸਾਡਾ ਸਭ ਕੁਝ ਇੱਥੇ ਮਤਲਬ ਹੋਇਆ ਕਿ ਅਸੀਂ ਗੁਰੂ ਘਰ ਦੇ ਪਹਿਲਾਂ ਵਿੱਚ ਨਮਸਤਕ ਹੋਈਏ ਕਿ ਹਾਂ ਵੀ ਸਾਨੂੰ ਪ੍ਰਮਾਤਮਾ ਨੇ ਇੱਥੋਂ ਹੀ ਮਿਹਰ ਬਖਸ਼ੀ ਹੈ, ਇੱਥੋਂ ਤਰੱਕੀ ਬਖਸ਼ੀ ਹੈ। ਕਿਉਂਕਿ ਉਹ ਪੁਰਾਣੇ ਕਹਿੰਦੇ ਨੇ ਸਿਆਣੇ ਕਿ ਜਿੱਥੇ ਆਪਾਂ ਜੰਮੇ ਪਲੇ ਆ, ਅਸੀਂ ਉਹ ਜਗ੍ਹਾ ਨੂੰ ਨਹੀਂ ਅਸੀਂ ਭੁੱਲਣਾ ਚਾਹੀਦਾ। ਇਸੇ ਕਰਕੇ thanks ਕਰਨਾ ਚਾਹੀਦਾ ਪ੍ਰਮਾਤਮਾ ਦਾ ਕਿ ਮਤਲਬ ਅਸੀਂ ਇੱਥੇ ਆ ਕੇ ਇੰਨੀ ਮਹਾਰਾਜ ਦੀ ਮਿਹਰ ਬਖਸ਼ੀ ਹੈ।
ਉਹਨਾਂ ਦੀਆਂ ਦੇਖੋ ਕਿ ਭਾਵੇਂ ਉਹਨਾਂ ਨੇ ਇੰਨੀ ਵੱਡੀ ਤਰੱਕੀ ਕਰ ਲਈ ਹੈ, ਹਨਾ, ਤੇ ਹੁਣ ਤੱਕ ਜੜ੍ਹਾਂ ਆਪਣੇ ਉਸੇ ਪੁਰਾਣੇ ਜੱਦੀ ਘਰ ਵੱਲ, ਉਸੇ ਸ਼ਹਿਰ ਵੱਲ ਉਹ ਚੀਜ਼ ਖਿੱਚੀ ਆਉਂਦੀ ਹੈ।
ਸਰ, ਸਾਡੇ ਜਿਹੜੇ ਵੱਡੇ ਸੀ ਨਾ, ਉਹ ਪਾਕਿਸਤਾਨ 'ਚ ਪੈਦਾ ਹੋਏ ਸੀ ਤੇ ਜਦੋਂ ਵੀ ਉਹ ਪਾਕਿਸਤਾਨ ਦੀ ਗੱਲ ਕਰਦੇ ਸੀ ਨਾ, ਅੱਜ ਵੀ ਅਗਰ ਕੋਈ ਸਾਨੂੰ ਪਾਕਿਸਤਾਨ ਦੀ ਗੱਲ ਕਰਦਾ ਤੇ ਅਸੀਂ ਨਾਲ ਹੀ ਉਹਨਾਂ ਨੂੰ ਕਹਿੰਦੇ ਆ ਕਿ ਯਾਰ, ਸਾਡੇ ਵੱਡੇ ਜਿਹੜੇ ਨਾ ਪਾਕਿਸਤਾਨ ਸਿਆਲਕੋਟ 'ਚ ਹੈਗੇ ਸੀ। ਤੇ ਉਸੇ ਤਰ੍ਹਾਂ ਹੀ ਇਹ ਜਿਹੜੀਆਂ ਯਾਦਾਂ ਹੁੰਦੀਆਂ ਨਾ, ਇਹ ਜ਼ਿੰਦਗੀ 'ਚ ਬੰਦੇ ਨੂੰ ਭੁੱਲਦੀਆਂ ਨਹੀਂ। ਹੁਣ ਜਦੋਂ ਚੇਂਜਿੰਗ ਆਂਦੀ ਹੈ, ਜਦੋਂ ਬੰਦਾ ਕੋਈ ਦੇਖਣ ਆਂਦਾ ਹੈ, ਉਹ ਚੀਜ਼ ਜਿਹੜੀ ਹੈ ਨਾ, ਉਹਨਾਂ ਨੇ ਜਿਹੜੀ ਬਚਪਨ 'ਚ ਦੇਖੀ ਹੁੰਦੀ, ਉਹਨਾਂ ਨੂੰ ਉਹ ਨਜ਼ਰ ਨਹੀਂ ਆਂਦੀ। ਉਹ ਐਸੇ ਕਰਕੇ ਭੁੱਲ ਭੁਲੇਖੇ 'ਚ ਰਹਿ ਜਾਂਦੇ ਨੇ, ਯਾਰ ਹੈਗਾ ਤੇ ਇੱਥੇ ਸੀ, ਪਰ ਸਾਨੂੰ ਨਜ਼ਰ ਨਹੀਂ ਆ ਰਹੀ ਸਾਡੀ ਜਗ੍ਹਾ। ਉਹ ਜਦ ਤੱਕ ਕਿਸੇ ਨਾਲ ਗੱਲਬਾਤ ਨਾ ਕਰਨਗੇ, ਕਿਸੇ ਨਾਲ ਕੋਲੋਂ ਪਤਾ ਨਾ ਲੈਣਗੇ, ਕਿਸੇ ਨੂੰ ਦੱਸਣਗੇ ਨਹੀਂ, ਤੇ ਓਨਾ ਚਿਰ ਤੱਕ ਉਸ ਗੱਲ ਦੀ ਪਤਾ ਨਹੀਂ ਲੱਗ ਸਕਦਾ। ਸਾਨੂੰ ਵੀ ਅੱਜ ਕਿਸੇ ਨੇ ਆ ਕੇ ਪੁੱਛਿਆ ਤੇ ਅਸੀਂ ਉਹਨਾਂ ਨੂੰ ਸਾਰੀ ਗੱਲ, ਕਿਉਂਕਿ ਸਾਡੇ ਬਚਪਨ ਦੇ ਸਾਡੇ ਸਾਹਮਣੇ ਸਾਰੀ ਇਹ ਬਿਲਡਿੰਗ ਜਿਹੜੀ ਹੈ ਨਾ, ਅਸੀਂ ਆਪਣੀ ਅੱਖੀਂ ਦੇਖੀ ਹੋਈ ਹੈ ਤੇ ਸਾਡੇ ਸਾਹਮਣੇ ਹੀ ਇਹ ਜਿਹੜੀ ਬਿਲਡਿੰਗ ਵਿਕੀ ਹੈ ਤੇ ਖਰੀਦਣ ਵਾਲੇ ਵੀ ਸਾਡੇ ਰਿਲੇਟਿਵ ਸੀ ਤੇ ਉਹਨਾਂ ਦਾ ਮੈਂ ਅੱਜ ਕਿਰਾਏਦਾਰ ਹੈਗਾ। ਤੇ ਬਾਕੀ
ਸੰਜੀਵ ਖੰਨਾ ਜੀ, ਸੀਜੇਆਈ ਜੇ ਤੁਹਾਡੀ ਗੱਲ ਸੁਣਦੇ ਹੋਣ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ?
ਅਸੀਂ ਤੇ ਸਭ ਤੋਂ ਪਹਿਲਾਂ ਸਰ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿਆਂਗੇ ਕਿ ਉਹਨਾਂ ਦੀ ਇਸ ਜਗ੍ਹਾ ਦੇ ਵਿੱਚ ਸਾਨੂੰ ਵੀ ਕਿਤੇ ਆਪਣੇ ਬਹਿਣ ਦਾ ਮੌਕਾ ਮਿਲਿਆ। ਤੇ ਸਾਡੀਆਂ ਆਪਣੀਆਂ ਦੋ ਦੁਕਾਨਾਂ ਨੇ, ਇੱਕ ਮੇਰੀ ਹੈ ਤੇ ਇੱਕ ਮੇਰੇ ਬ੍ਰਦਰ ਦੀ ਵੀ ਹੈ ਨਾਲ ਦੇ ਪਾਸੇ। ਇਹ ਬਿਲਡਿੰਗ ਜਿਹੜੀ ਹੈ ਨਾ, ਦੋ ਭਰਾਵਾਂ ਦੇ ਨਾਂ ਹੈਗੀ, ਮੋਹਨ ਲਾਲ ਸਤਪਾਲ ਦੇ ਨਾਂ ਦੀ, ਦੋਨਾਂ ਭਰਾਵਾਂ ਨੇ ਰਲ ਕੇ ਖਰੀਦੀ ਸੀ।